ਤੇ ਪਵਿੱਤਰ ਸ਼ਬਦ ਦੇ ਵਿੱਚ ਸਮਝਾਣਾ ਕਰਦੇ ਨੇ, ਗੁਰਮੁਖ ਦਵਾਰਾ ਨਾਦ ਸੁਣ, ਹਿਰਦੈ ਮਹਾ ਲੈ ਬੂਝ, ਸੁਰਤ ਧਰੋ ਮਤ ਉਪਜੈ, ਨੇਤਰੀ ਹੋਵੈ ਸੂਝ। ਸਤਸੰਗਤ ਜੀ, ਆਪਣੇ ਅੰਦਰ ਨਾ ਪਰਮਪਿਤਾ ਪ੍ਰਮਾਤਮਾ ਦਾ ਅਨਹਦ ਨਾਦ ਵੱਜ ਰਿਹਾ ਆ। ਤੇ ਸਤਸੰਗਤ ਜੀ, ਜੇ ਆਪਾਂ ਉਸ ਨਾਦ ਤੱਕ ਪਹੁੰਚ ਜਾਂਦੇ ਆ, ਜੇ ਉਸ ਅਨਹਦ ਨਾਦ ਤੱਕ ਪਹੁੰਚ ਜਾਂਦੇ ਹਾਂ, ਸਤਸੰਗਤ ਜੀ ਆਨੰਦਮਈ ਅਵਸਥਾ ਦੇ ਵਿੱਚ ਚਲੇ ਜਾਂਦੇ ਹਾਂ। ਗੁਰਮੁਖ ਦੁਆਰਾ ਨਾਦ ਸੁਣ। ਤੇ ਸਤਸੰਗਤ ਜੀ, ਉਸ ਨਾਦ ਤੱਕ ਪਹੁੰਚ ਵੀ ਗੁਰਮੁਖ ਹੀ ਸਕਦਾ। ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਗੁਰਮੁਖ ਬਣ, ਗੁਰਮੁਖ ਦੁਆਰਾ ਨਾਦ ਸੁਣ। ਤੇ ਭਾਈ ਉਹ ਅਨਹਦ ਨਾਦ ਸਤਸੰਗਤ ਜੀ ਜਿਹੜੇ ਸੰਗਤਾਂ ਨੇ, ਅਭਿਆਸੀ ਇਨਸਾਨ ਨੇ, ਉਸ ਨਾਦ ਤੱਕ ਪਹੁੰਚਣ ਵਾਸਤੇ ਅਨੇਕਾਂ ਅਭਿਆਸ ਕਰਦੇ ਨੇ। ਪਰ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਉਹ ਅਨਹਦ ਨਾਦ ਉਹਨਾਂ ਨੂੰ ਸੁਣਾਈ ਦਿੰਦਾ ਆ ਜੋ ਗੁਰਮੁਖ ਨੇ, ਭਾਈ ਗੁਰੂ ਦੀ ਗੱਲ ਮੰਨਦੇ ਨੇ। ਸਤਸੰਗਤ ਜੀ, ਜਿਨ੍ਹਾਂ ਦਾ ਕੋਈ ਗੁਰੂ ਹੈ, ਜੋ ਗੁਰੂ ਵਾਲੇ ਨੇ, ਜਿਨ੍ਹਾਂ ਕੋਲ ਗੁਰੂ ਦਾ ਮੰਤਰ ਹੈ ਤੇ ਜੋ ਭਾਈ ਗੁਰੂ ਦੀ ਹਰ ਗੱਲ ਮੰਨਦੇ ਨੇ। ਪਰ ਸਤਸੰਗਤ ਜੀ, ਗੁਰੂ ਵੀ ਪੂਰਾ ਹੋਵੇ, ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ। ਤੇ ਸਤਿਗੁਰ ਜੀ ਸਮਝਾ ਰਹੇ ਨੇ, ਗੁਰਮੁਖ ਦੁਆਰਾ ਨਾਦ ਸੁਣ, ਕਿ ਭਾਈ ਗੁਰਮੁਖ ਬਣ ਤੇ ਤੇਰੇ ਅੰਦਰ ਜੋ ਪਰਮਪਿਤਾ ਪ੍ਰਮਾਤਮਾ ਦਾ ਅਨਹਦ ਨਾਦ ਹੈ, ਸਤਸੰਗਤ ਜੋ ਸੁਣਾਈ ਦੇਵੇਗਾ। ਹਿਰਦੈ ਮਹਾ ਬੂਝ। ਤੇ ਉਸ ਪ੍ਰਮਾਤਮਾ ਨੂੰ ਸਤਸੰਗਤ ਜੀ ਬਾਹਰ ਲੱਭਣ ਦੀ ਕੋਈ ਲੋੜ ਨਹੀਂ, ਉਹ ਸਾਡੇ ਅੰਦਰ ਹੀ ਹੈ। ਆਪ ਵਿਚਾਰੇ ਸੋ ਗਿਆਨੀ ਹੋਏ। ਸਤਸੰਗਤ ਜੀ, ਆਪਾਂ ਵਿਚਾਰ ਕਰਨੀ ਹੈ, ਲੱਭਣਾ ਹੈ, ਉਹਨੂੰ ਸਮਝਣਾ ਹੈ, ਉਹ ਸਮਝਣ ਵਾਲਾ ਸਾਡੇ ਅੰਦਰ ਹੀ ਬੈਠਾ ਹੈ। ਤੇ ਕਿਤੇ ਸਾਨੂੰ ਸਤਸੰਗਤ ਜੀ ਇੰਨੀ ਸਮਝ ਆ ਜਾਵੇ ਨਾ ਕਿ ਭਾਈ ਪ੍ਰਮਾਤਮਾ ਬਾਹਰ ਨਹੀਂ ਹੈ, ਸਾਡੇ ਅੰਦਰ ਹੀ ਹੈ। ਸਭ ਕੁਝ ਕਰਮੈ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਸਤਸੰਗਤ ਜੀ, ਕਿਤੇ ਸਾਨੂੰ ਇਹ ਵਚਨ ਸਮਝ ਆ ਜਾਣ ਤਾਂ ਸਾਡੀ ਜੋ ਭਟਕਣਾ ਖਤਮ ਹੋਵੇ। ਸਤਸੰਗਤ ਜੀ, ਸਾਡਾ ਪੈਸਾ ਵੀ ਬਚੇ, ਸਾਡੀ ਮਿਹਨਤ ਵੀ ਬਚੇ, ਕਿਉਂਕਿ ਲੋਕ ਸਤਸੰਗਤ ਜੀ ਧਾਰਮਿਕ ਸਥਾਨਾਂ ਤੇ, ਅਨੇਕਾਂ ਸਥਾਨਾਂ ਤੇ ਜਾਂਦੇ ਨੇ, ਸੈਂਕੜੇ ਕਿਲੋਮੀਟਰ ਦੀ ਯਾਤਰਾ ਕਰਦੇ ਨੇ। ਤੇ ਜਿੰਨੇ ਵੀ ਸਾਡੇ ਰਹਿਬਰ ਨੇ, ਗੁਰੂ ਨੇ ਸਤਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਨਾਨਕ ਸਾਹਿਬ, ਸਭ ਇੱਕੋ ਹੀ ਸਤਸੰਗਤ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਬੇਟਾ ਤੇਰਾ ਘਟ ਮੈਂ ਸਿਰਜਣਹਾਰ, ਉਹ ਪ੍ਰਮਾਤਮਾ ਸਾਡੇ ਅੰਦਰ ਹੀ ਹੈ। ਪਰ ਦਿਖਾਈ ਕਿਹਨੂੰ ਦੇਵੇਗਾ ਸਤਸੰਗਤ ਜੀ? ਚਾਹੇ ਇਨਸਾਨ ਬੁਰੇ ਕਰਮ ਕਰਦਾ, ਚੰਗੇ ਕਰਮ ਕਰਦਾ, ਇਨਸਾਨ ਦੇ ਅੰਦਰ ਹੀ ਪ੍ਰਮਾਤਮਾ ਹੈ। ਤੇ ਜੋ ਬੁਰੇ ਕਰਮ ਕਰੇਗਾ, ਸਤਸੰਗਤ ਜੀ ਸਤਿਗੁਰ ਜੀ ਸਮਝਾਉਂਦੇ ਨੇ ਨਾ, ਬੜੋ ਨਿਲਾਜ ਅਜੂ ਨਹੀਂ ਹਾਰਿਓ, ਕਿ ਭਾਈ ਬੁਰੇ ਕਰਮ ਕਰੇਗਾ, ਸਾਹਿਬ ਤੋਪਾ ਲੇਖਾ ਲੈਸੀ। ਜਦੋਂ ਮਾਲਿਕ ਨੇ ਹਿਸਾਬ ਕਿਤਾਬ ਲੈਣਾ ਆ, ਭਾਈ ਬੁਰੇ ਕਰਮਾਂ ਵਾਲੇ ਨੂੰ ਕੁਝ ਨਹੀਂ ਜੇ ਮਿਲਦਾ।
ਤੇ ਜੋ ਚੰਗੇ ਕਰਮ ਕਰਦੇ ਨੇ, ਗੁਰੂ ਵਾਲੇ ਨੇ, ਗੁਰੂ ਦੇ ਵਚਨ ਮੰਨਦੇ ਨੇ, ਸਾਧ ਸੰਗਤ ਜੀ ਐਸੇ ਜੀਵਨ ਦੇ ਵਿੱਚ ਹੀ ਉਹਨਾਂ ਨੂੰ ਪਰਮ ਪਿਤਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ, ਉਹ ਗਿਆਨੀ ਬਣ ਜਾਂਦੇ ਨੇ, ਬ੍ਰਹਮ ਗਿਆਨੀ ਹੋ ਜਾਂਦੇ ਨੇ, ਆਪ ਵਿਚਾਰੇ ਸੋ ਗਿਆਨੀ ਹੋਏ। ਤੇ ਆ ਸਤਿਗੁਰਾਂ ਨੇ ਪਹਿਲੀ ਹੀ ਪੰਕਤੀ 'ਚ ਬੜੀ ਕਿਰਪਾ ਕੀਤੀ ਹੈ, ਗੁਰਮੁਖ ਦੁਆਰਾ ਨਾਦ ਸੁਣ, ਕਿ ਬੇਟਾ ਗੁਰਮੁਖ ਬਣ ਤੇ ਤੇਰੇ ਅੰਦਰ ਜੋ ਅਨਹਦ ਨਾਦ ਵੱਜ ਰਿਹਾ ਹੈ ਉਸ ਨਾਦ ਨੂੰ ਸੁਣ। ਹਿਰਦੈ ਮਹਿ ਲਬੂਜ। ਤੇ ਜਿਸ ਪ੍ਰਮਾਤਮਾ ਨੂੰ ਆਪਾਂ ਬਾਹਰ ਲੱਭਦੇ ਫਿਰਦੇ ਹਾਂ ਕਿ ਸਾਧ ਸੰਗਤ ਜੀ ਜੇ ਉਹਨੂੰ ਸਮਝਣਾ ਹੈ, ਉਹਨੂੰ ਪਾਣਾ ਆ, ਉਹਦੇ ਨਾਲ ਜੁੜਨਾ ਹੈ, ਤਾਂ ਸਾਧ ਸੰਗਤ ਜੀ ਅੰਦਰੋਂ ਹੀ ਜੁੜਨਾ ਪਵੇਗਾ, ਬਾਹਰੋਂ ਨਹੀਂ ਜੀ ਜੁੜਦਾ। ਸਾਨੂੰ ਉਹਦੀ ਹੀ ਵਿਚਾਰ ਕਰਨੀ ਹੈ। ਸੁਰਤ ਧਰੋ ਮਤ ਉਪਜੈ ਨੇਤਰੀ ਹੋਵੇ ਸੂਝ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਆਪਾਂ ਸੁਰਤ ਜੋੜਨੀ ਹੈ, ਤੇ ਸੁਰਤ ਜੋੜਨੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਨੇਤਰੀ ਹੋਵੇ ਸੂਝ, ਸੁਰਤ ਧਰੋ ਮਤ ਉਪਜੈ। ਪਹਿਲਾਂ ਸਾਨੂੰ ਆਪਣਾ ਮਨ ਸਾਫ਼ ਕਰਨਾ ਪਏਗਾ, ਸਾਨੂੰ ਜੋ ਮਤ ਹੈ ਗੁਰੂ ਵਾਲੀ ਬਣਾਉਣੀ ਪਏਗੀ। ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ, ਹਰ ਇੱਕ ਪੰਕਤੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਹੁਤ ਗਹਿਰੀ ਹੈ, ਬੜੀ ਡੂੰਘੀ ਹੈ। ਸੁਰਤ ਧਰੋ ਮਤ ਉਪਜੈ, ਕਿ ਭਾਈ ਜਦੋਂ ਤੱਕ ਆਪਾਂ ਮਨ ਸਾਫ਼ ਨਹੀਂ ਕਰਦੇ ਸਾਧ ਸੰਗਤ ਜੀ, ਜਦੋਂ ਤੱਕ ਆਪਾਂ ਸੁਰਤ ਨੂੰ ਸ਼ਬਦ ਨੂੰ ਇੱਕ ਨਹੀਂ ਕਰ ਲੈਂਦੇ, ਸੁਰਤ ਤੇ ਸ਼ਬਦ ਸਾਡਾ ਇੱਕੋ ਇੱਕ ਨਹੀਂ ਜੇ ਹੋ ਜਾਂਦਾ। ਪਹਿਲਾਂ ਆਪਾਂ ਮਨ ਸਾਫ਼ ਕਰਾਂਗੇ, ਮਨ ਦੇ ਵਿੱਚ ਗੁਰਾਂ ਦੇ ਵਚਨ ਵਸਾ ਲਵਾਂਗੇ, ਤੇ ਜਦੋਂ ਮਨ ਦੇ ਵਿੱਚ ਗੁਰਾਂ ਦੇ ਵਚਨ ਵਸ ਗਏ ਸਾਧ ਸੰਗਤ ਜੀ, ਸੁਰਤ ਧਰੋ ਮਤ ਉਪਜੈ, ਫਿਰ ਸਾਡੀ ਜੋ ਸੁਰਤ ਹੈ ਉਹ ਜੁੜੇਗੀ। ਜਦੋਂ ਤੱਕ ਸਾਡਾ ਮਨ ਨਹੀਂ ਜੁੜਦਾ, ਮਨ ਸਾਫ਼ ਨਹੀਂ ਹੁੰਦਾ, ਮਨ ਦੇ ਵਿੱਚ ਗੁਰੂ ਦੇ ਵਚਨ ਨਹੀਂ ਆਉਂਦੇ, ਸਾਡੀ ਸੁਰਤ ਵੀ ਨਹੀਂ ਜੁੜਦੀ। ਨੇਤਰੀ ਹੋਵੇ ਸੂਝ, ਤੇ ਸਾਧ ਸੰਗਤ ਜੀ ਜੋ ਨੇਤਰ ਨੇ ਨਾ, ਉਹਨਾਂ ਦੇ ਵਿੱਚ ਜਦੋਂ ਤੱਕ ਸਾਨੂੰ ਸੋਝੀ ਨਹੀਂ ਜੀ ਆਉਂਦੀ, ਨਾ ਸਾਨੂੰ ਬਾਹਰਲੀਆਂ ਅੱਖਾਂ ਤੋਂ ਦਿਖਾਈ ਦਿੰਦਾ, ਨਾ ਸਾਨੂੰ ਅੰਦਰਲੀ ਅੱਖਾਂ ਤੋਂ ਦਿਖਾਈ ਦਿੰਦਾ ਹੈ। ਬਾਰ-ਬਾਰ ਬੇਨਤੀ ਸਾਧ ਸੰਗਤ ਜੀ ਕਿ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਕਿਹਾ ਹੈ, ਭਾਈ ਆਪਣਾ ਮਨ ਸਾਫ਼ ਕਰ, ਮਨ ਮੈਲੇ ਸਭ ਕੁਝ ਮੈਲਾ। ਮਨ ਵੇਚੇ ਸਤਿਗੁਰ ਕੇ ਪਾਸ, ਸੋ ਸੇਵਕ ਕੇ ਕਾਰਜ ਰਾਸ। ਭਾਈ ਆਪਣੇ ਮਨ 'ਚ ਗੁਰਾਂ ਦੇ ਵਚਨ ਵਸਾਣੇ ਨੇ। ਤੇ ਫਿਰ ਸਾਧ ਸੰਗਤ ਜੀ ਜਦੋਂ ਆਪਾਂ ਗੁਰੂ ਵਾਲੇ ਬਣ ਗਏ, ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਦੋਂ ਸੰਤਾਂ ਦੀ ਸੰਗਤ ਮਿਲ ਗਈ, ਸੰਤਾਂ ਤੋਂ ਗੁਰੂ ਮੰਤਰ ਮਿਲ ਗਿਆ, ਤੇ ਸਾਧ ਸੰਗਤ ਜੀ ਫੇਰ ਆਪਾਂ ਗੁਰਾਂ ਦੇ ਵਚਨ ਵਸਾ ਕੇ ਸੁਰਤ ਨੂੰ ਜੋੜਾਂਗੇ ਤਾਂ ਸਾਧ ਸੰਗਤ ਜੀ ਬੜੀ ਆਸਾਨੀ ਨਾਲ ਜੁੜੇਗੀ। ਤੇ ਜਦੋਂ ਤੱਕ ਸਾਡਾ ਮਨ ਕਾਮ, ਕ੍ਰੋਧ, ਲੋਭ, ਮੋਹ ਮਾਇਆ ਦੇ ਵਿੱਚ ਫਸਿਆ ਹੋਇਆ, ਸੁਰਤ ਨੇ ਜੁੜਨਾ ਹੀ ਨਹੀਂ ਹੈ। ਸੁਰਤ ਧਰੋ ਮਤ ਉਪਜੈ, ਨੇਤਰੀ ਹੋਵੇ ਸੂਝ, ਮਿਲੇ ਨਾ ਸਤਿਗੁਰ ਸ਼ਬਦ ਤੋਹੇ ਅੰਤਰ ਭਰੀ ਹੈ ਦੂਜ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਜਦੋਂ ਤੱਕ ਸਾਡੇ ਮਨ ਦੇ ਵਿੱਚ ਦਵੈਤ ਭਾਵਨਾ ਆ, ਸਾਡਾ ਸਾਧ ਸੰਗਤ ਜੀ ਮਨ ਸਾਫ਼ ਕਰਨਾ ਕੀ ਨਹੀਂ ਹੈ। ਸੱਚਾ ਸੰਤ ਹੋਵੇ, ਸੱਚਾ ਗੁਰੂ ਹੋਵੇ, ਉਹ ਮਨ ਸਾਫ਼ ਕਰ ਸਕਦਾ। ਜੋ ਗੁਰੂ ਸਾਨੂੰ ਰਸਤਾ ਦਿਖਾਏ, ਜਿਵੇਂ ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਸੋਹੰਗ ਸੋਹੰਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ, ਕਿ ਬੇਟਾ ਅੰਮ੍ਰਿਤ ਵੇਲੇ ਉੱਠ, ਉਸ ਪ੍ਰਮਾਤਮਾ ਦਾ ਸਿਮਰਨ ਕਰ, ਅੰਮ੍ਰਿਤ ਬਾਣੀ ਪੜ੍ਹਿਆ ਕਰ, ਗੁਰਬਾਣੀ ਦਾ ਜਾਪ ਕਰਿਆ ਕਰ। ਹੌਲੀ ਹੌਲੀ ਸਾਧ ਸੰਗਤ ਜੀ ਮਨ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ।
ਤੇ ਜਦੋਂ ਤੱਕ ਸੱਚਾ ਗੁਰੂ ਨਹੀਂ ਮਿਲਦਾ, ਗੁਰੂ ਦਾ ਸ਼ਬਦ ਨਹੀਂ ਮਿਲਦਾ, ਸਤਿਗੁਰੂ ਜੀ ਫਰਮਾਉਂਦੇ ਨੇ ਅੰਤਰ ਪਰੀ ਹੈ ਦੂਜ। ਸਾਧ ਸੰਗਤ ਜੀ, ਮਨ ਦੇ ਵਿੱਚ ਦਵੈਸ਼ ਰਹਿਣਾ ਹੀ ਰਹਿਣਾ ਹੈ। ਮਿਲੇ ਨਾ ਸਤਿਗੁਰ ਸ਼ਬਦ ਤੋਹੇ, ਕਿ ਜਦੋਂ ਤੱਕ ਸੱਚੇ ਗੁਰੂ ਦਾ ਸੱਚਾ ਗੁਰਮੰਤਰ ਨਹੀਂ ਮਿਲਦਾ, ਸੱਚੇ ਗੁਰੂ ਦਾ ਸੱਚਾ ਗਿਆਨ ਨਹੀਂ ਜੇ ਮਿਲਦਾ, ਸਾਧ ਸੰਗਤ ਜੀ ਅੰਤਰ ਭਰੀ ਹੈ ਦੂਜ। ਸਾਡੇ ਅੰਦਰ ਨਾ ਸਾਧ ਸੰਗਤ ਜੀ ਦਵੈਸ਼ ਰਹੇਗਾ। ਅਸੀਂ ਕਦੇ ਇਸ ਦਰ ਤੇ ਜਾਵਾਂਗੇ, ਕਦੇ ਉਸ ਦਰ ਤੇ ਜਾਵਾਂਗੇ, ਸਾਨੂੰ ਇੱਕ ਤੇ ਯਕੀਨ ਹੀ ਨਹੀਂ ਜੀ ਹੋਣਾ। ਅਸੀਂ ਵਹਿਮ ਭਰਮ ਅਡੰਬਰ ਪਖੰਡ ਵੀ ਕਰਾਂਗੇ, ਨਿੰਦਾ ਚੁਗਲੀ ਵੀ ਕਰਾਂਗੇ, ਹੋ ਸਕਦਾ ਕਿ ਭਾਈ ਬੁਰੇ ਕਰਮ ਵੀ ਕਰੀਏ, ਕਿਉਂਕਿ ਮਨ ਦੇ ਵਿੱਚ ਮਾਲਕ ਦਾ ਡਰ ਨਹੀਂ ਹੈ। ਤੇ ਐਸੇ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਭਾਈ ਜੇ ਮਾਲਕ ਨੂੰ ਮਿਲਣਾ ਆ, ਸ਼ਬਦ ਨਾਲ ਜੁੜੀਏ। ਸਾਧ ਸੰਗਤ ਜੀ, ਸ਼ਬਦ ਤੋਂ ਵੱਡਾ ਕੁਝ ਨਹੀਂ ਹੈ ਭਗਤੀ ਦੇ ਵਿੱਚ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਬਿਨ ਸ਼ਬਦ ਜਗਤ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਕ ਵਾਰ ਫਿਰ ਸਾਨੂੰ ਸਮਝਾ ਰਹੇ ਨੇ ਕਿ ਬੇਟਾ ਸ਼ਬਦ ਨਾਲ ਜੁੜ। ਤੇ ਜਦੋਂ ਤੱਕ ਸਾਨੂੰ ਗੁਰਾਂ ਤੋਂ ਗੁਰਮੰਤਰ ਨਹੀਂ ਮਿਲਦਾ, ਅਸੀਂ ਗੁਰੂ ਵਾਲੇ ਨਹੀਂ ਬਣਦੇ, ਸ਼ਬਦ ਨਾਲ ਨਹੀਂ ਜੁੜਦੇ, ਸਤਿਗੁਰੂ ਜੀ ਸਮਝਾਣਾ ਕਰਦੇ ਨੇ ਅੰਤਰ ਪਰੀ ਹੈ ਦੂਜ। ਸਾਡੇ ਅੰਦਰ ਸਾਧ ਸੰਗਤ ਜੀ ਜੋ ਦਵੈਤ ਭਾਵਨਾ ਹੈ ਨਾ, ਉਹ ਸਾਨੂੰ ਅੱਗੇ ਵਧਣ ਹੀ ਨਹੀਂ ਦੇਗੀ, ਸਾਨੂੰ ਸ਼ਬਦ ਤੱਕ ਪਹੁੰਚਣ ਹੀ ਨਹੀਂ ਦੇਗੀ। ਜੋ ਸਾਡੇ ਅੰਦਰ ਅਨਹਦ ਨਾਦ ਵੱਜ ਰਿਹਾ ਹੈ, ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੰਦੀ। ਸਾਧ ਸੰਗਤ ਜੀ, ਬਾਹਰ ਇੰਨਾ ਸ਼ੋਰ ਸ਼ਰਾਬਾ ਹੈ, ਮਨ ਦੇ ਵਿੱਚ ਇੰਨਾ ਸ਼ੋਰ ਸ਼ਰਾਬਾ ਹੈ। ਇੱਕ ਵਾਰੀ ਅੱਖਾਂ ਬੰਦ ਕਰਕੇ ਦੇਖੀ ਸਾਧ ਸੰਗਤ ਜੀ ਕੀ ਦਿਖਾਈ ਦਿੰਦਾ ਹੈ। ਆਪਣੀ ਅੱਖਾਂ ਬੰਦ ਕਰਾਂਗੇ, ਘਰ ਪਰਿਵਾਰ ਦਿਖਾਈ ਦਿੰਦਾ, ਮਿੱਤਰ ਦੋਸਤ ਦਿਖਾਈ ਦਿੰਦੇ ਨੇ, ਸਾਧ ਸੰਗਤ ਜੀ ਪਰੇਸ਼ਾਨੀਆਂ ਦਿਖਾਈ ਦਿੰਦੀਆਂ ਨੇ, ਬੁਰੇ ਕਰਮ ਦਿਖਾਈ ਦਿੰਦੇ ਨੇ। ਤੇ ਜਦੋਂ ਤੱਕ ਮਨ ਸਾਫ਼ ਨਹੀਂ ਹੁੰਦਾ, ਇਹ ਦਿਖਾਈ ਦਿੰਦੇ ਰਹਿਣਗੇ। ਤੇ ਜਦੋਂ ਮਨ ਸਾਫ਼ ਹੋ ਗਿਆ ਸਾਧ ਸੰਗਤ ਜੀ, ਅੱਖਾਂ ਬੰਦ ਕਰਾਂਗੇ, ਉਸ ਮਨ ਨਾਲ ਉਸ ਮਾਲਿਕ ਦੇ ਦਰਸ਼ਨ ਦੀਦਾਰ ਹੋਣਗੇ। ਤੇ ਸਾਧ ਸੰਗਤ ਜੀ ਅੰਦਰੋਂ ਮਨ ਜੁੜਨਾ ਚਾਹੇਗਾ ਕਿ ਭਾਈ ਮੈਂ ਮਾਲਕ ਨਾਲ ਜੁੜਨਾ ਹੈ। ਮਿਲੇ ਨਾ ਸਤਿਗੁਰ ਸ਼ਬਦ ਤੋਹੇ, ਅੰਤਰ ਪਰੀ ਹੈ ਦੂਜ। ਅਮਰ ਹੋਵੇ ਸਤਸੰਗ ਮੈਂ ਮਨ ਆਪਣੇ ਸਹਿ ਜੂਝ। ਕਿ ਭਾਈ ਜੋ ਸਤਸੰਗ ਦੇ ਵਿੱਚ ਆਵੇਗਾ, ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਸਾਧ ਸੰਗਤ ਜੀ ਜੋ ਸਤਸੰਗ ਦੇ ਵਿੱਚ ਆਵੇਗਾ, ਗੁਰਾਂ ਦੀ ਗੁਰਬਾਣੀ ਸੁਣੇਗਾ, ਸਰਵਣ ਕਰੇਗਾ, ਭਜਨ ਬੰਦਗੀ ਸਾਧ ਸੰਗਤ ਜੀ ਕਰੇਗਾ, ਜੋ ਸਤਸੰਗ 'ਚ ਸੁਣ ਕੇ ਜਾਂਦਾ ਉਹਨੂੰ ਮੰਨੇਗਾ, ਸਾਧ ਸੰਗਤ ਜੀ ਉਹ ਜਿੰਦੇ ਜੀ ਹੀ ਮੁਕਤ ਹੋ ਜਾਵੇਗਾ ਅਗਰ ਉਹ ਗੁਰਾਂ ਦੀ ਗੱਲ ਮੰਨਦਾ ਹੈ। ਅਮਰ ਹੋਵੇ ਸਤਸੰਗ ਮੈਂ ਮਨ ਆਪਣੇ ਸਹਿ ਜੂਝ। ਪਰ ਸਾਧ ਸੰਗਤ ਜੀ ਸਤਸੰਗ ਦੇ ਵਿੱਚ ਜਦੋਂ ਆਵਾਂਗੇ ਨਾ, ਸਾਨੂੰ ਬੜੀ ਸੋਹਣੀਆਂ ਸੋਹਣੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ, ਬੜੇ ਪਾਵਨ ਪਵਿੱਤਰ ਵਚਨ ਸਾਨੂੰ ਸੁਣਨ ਨੂੰ ਮਿਲਣਗੇ। ਪਰ ਬੇਨਤੀ ਸਾਧ ਸੰਗਤ ਜੀ, ਜਦੋਂ ਆਪਾਂ ਸਤਸੰਗ ਤੋਂ ਘਰ ਵਾਪਸ ਆਵਾਂਗੇ, ਉਦੋਂ ਮਨ ਦੇ ਨਾਲ ਲੜਾਈ ਸ਼ੁਰੂ ਹੁੰਦੀ ਹੈ, ਮਨ ਦੇ ਨਾਲ।
ਕਿਉਂਕਿ ਸਾਧ ਸੰਗਤ ਜੀ, ਸਤਸੰਗ 'ਚ ਸਾਨੂੰ ਸਿਖਾਇਆ ਜਾਵੇਗਾ ਕਿ ਭਾਈ ਆਪਾਂ ਨਿੰਦਾ ਚੁਗਲੀ ਨਹੀਂ ਕਰਨੀ, ਪਰ ਮਨ ਦੇ ਵਿੱਚ ਖਿਆਲ ਆਉਂਦਾ ਹੈ। ਸਤਸੰਗ 'ਚ ਸਿਖਾਇਆ ਜਾਵੇਗਾ ਕਿ ਭਾਈ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਮਨ ਦੇ ਵਿੱਚ ਵਿਚਾਰ ਆਉਂਦੇ ਨੇ। ਸਤਸੰਗ 'ਚ ਸਾਧ ਸੰਗਤ ਜੀ ਵਾਸ਼ਨਾ ਤੇ ਕਾਬੂ ਪਾਉਣ ਲਈ ਸਿਖਾਇਆ ਜਾਵੇਗਾ, ਪਰ ਮਨ 'ਚ ਵਾਸ਼ਨਾ ਆਉਂਦੀ ਹੈ। ਐਸੇ ਕਰਕੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਜਦੋਂ ਆਪਾਂ ਸਤਸੰਗ ਦੇ ਵਿੱਚ ਜਾਵਾਂਗੇ, ਗੁਰਾਂ ਦੇ ਵਚਨ ਸੁਣਾਂਗੇ, ਸਾਧ ਸੰਗਤ ਜੀ ਘਰੇ ਵਾਪਸ ਆਵਾਂਗੇ, ਆਪਣੇ ਮਨ ਦੇ ਨਾਲ ਲੜਾਈ ਲੜਨੀ ਪਏਗੀ। ਮਨ ਆਪਣੇ ਸਹਿਜੂਜ। ਤਾਈਓ ਸਤਿਗੁਰੂ ਨਾਨਕ ਸਾਹਿਬ ਨੇ ਕਿਹਾ ਆ, ਮਨ ਜੀਤੇ ਜਗ ਜੀਤ, ਕਿ ਭਾਈ ਜੀ ਨੇ ਮਨ ਜਿੱਤ ਲਿਆ, ਉਹਨੇ ਸਾਰਾ ਸੰਸਾਰ ਜਿੱਤ ਲਿਆ। ਸਾਧ ਸੰਗਤ ਜੀ, ਸੇ ਸ੍ਰੇਸ਼ਟ ਪੁਰਸ਼ ਕਾ ਸੰਗ ਕਰ, ਮਾਨ ਕਰੋ ਸਭ ਚੂਰ। ਸਾਧ ਸੰਗਤ ਜੀ, ਜੇ ਆਪਾਂ ਸੰਤਾਂ ਦੀ ਸੰਗਤ ਕਰਾਂਗੇ, ਬਹੁਤੇ ਲੋਕ ਨੇ ਭਾਈ ਜੋ ਸਤਸੰਗ ਵੀ ਸੁਣਦੇ ਨੇ, ਗੁਰਬਾਣੀ ਵੀ ਸੁਣਦੇ ਨੇ, ਪਰ ਮਨ ਕਾਬੂ 'ਚ ਨਹੀਂ ਆ ਰਿਹਾ। ਤੇ ਸਤਿਗੁਰਾਂ ਨੇ ਅੱਗੇ ਰਸਤਾ ਵੀ ਦਿਖਾਇਆ ਹੈ ਕਿ ਬੇਟਾ ਸੰਤਾਂ ਦੀ ਸੰਗਤ ਕਰ, ਜੋ ਸਤਸੰਗ ਕਰਦੇ ਨੇ ਉਹਨਾਂ ਦੀ ਸੰਗਤ ਕਰ, ਚੰਗੇ ਇਨਸਾਨਾਂ ਦੀ ਸੰਗਤ ਕਰ। ਸਾਧ ਸੰਗਤ ਜੀ, ਹੌਲੀ ਹੌਲੀ ਸਾਡੇ ਵਿਚਾਰ ਵੀ ਬਦਲਣਗੇ, ਸਾਡਾ ਮਨ ਵੀ ਸਾਫ਼ ਹੋਵੇਗਾ। ਅਮਰ ਹੋਵੈ ਸਤਸੰਗ ਮੈਂ ਮਨ ਆਪਣੇ ਸਜੂਜ, ਸ੍ਰੇਸ਼ਟ ਪੁਰਸ਼ ਕਾ ਸੰਗ ਕਰ। ਸਾਧ ਸੰਗਤ ਜੀ, ਆਪਾਂ ਅਰਦਾਸ ਵੇਲੇ ਪ੍ਰਮਾਤਮਾ ਤੋਂ ਕੀ ਮੰਗਦੇ ਹਾਂ? ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਕਿ ਮਾਲਕਾ ਮੈਨੂੰ ਉਹਨਾਂ ਦੇ ਦਰਸ਼ਨ ਕਰਾ ਜਿਹਨੂੰ ਮਿਲ ਕੇ ਤੁਹਾਡਾ ਨਾਮ ਚੇਤੇ ਆਵੇ, ਸੱਚ ਦਾ ਮਾਰਗ ਚੇਤੇ ਆਵੇ, ਕੋਈ ਵਹਿਮ ਭਰਮ ਅਡੰਬਰ ਪਖੰਡ ਨਾ ਚੇਤੇ ਆਵੇ, ਕੋਈ ਬੁਰੀ ਭਾਵਨਾ ਨਾ ਮਨ ਦੇ ਵਿੱਚ ਆਵੇ। ਕਿਉਂਕਿ ਸਾਧ ਸੰਗਤ ਜੀ, ਜੋ ਸੰਤਾਂ ਦੀ ਸੰਗਤ ਹੈ ਸਭ ਤੋਂ ਸ੍ਰੇਸ਼ਟ ਸੰਗਤ ਹੈ। ਸੰਤ ਚ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੇ ਦੇਵਾ ਦੇਵ। ਐਸੇ ਕਰਕੇ ਕਹਿੰਦੇ ਨੇ ਭਾਈ ਜੋ ਸੰਤਾਂ ਦੇ ਨਾਲ ਜੁੜ ਜਾਵੇਗਾ, ਸਾਧ ਸੰਗਤ ਜੀ ਸੰਤ ਐਸੇ ਨੇ ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦੇ ਨੇ। ਗਨਿਕਾ ਥੀ ਕਿਸ ਕਰਮਾ ਜੋਗ, ਪਰ ਪਰ ਸੰਸੋ ਰਮਤੀ ਭੋਗ, ਨਿਸਬਾਸਰ ਦੁਸ਼ਕਰਮ ਕਮਾਈ, RAM ਕਹਿਤ ਬੈਕੁੰਠੈ ਜਾਈ। ਸਾਧੂ ਕੀ ਜੋ ਲੇ ਓਟ, ਤੇਰਾ ਮਿਟੈ ਪਾਪ ਸਭ ਕੋਟ ਕੋਟ। ਸਾਧ ਸੰਗਤ ਜੀ, ਸ੍ਰੇਸ਼ਟ ਪੁਰਸ਼ ਦਾ ਸੰਗ ਕਰਨਾ ਹੈ ਆਪਾਂ, ਜੋ ਚੰਗੇ ਲੋਕ ਨੇ ਉਹਨਾਂ ਦੇ ਨਾਲ ਰਹਿਣਾ ਹੈ ਤੇ ਮਾੜਿਆਂ ਨਾਲ ਨਫ਼ਰਤ ਨਹੀਂ ਕਰਨੀ, ਉਹਨਾਂ ਲਈ ਵੀ ਅਰਦਾਸ ਬੇਨਤੀ ਕਰਨੀ ਹੈ। ਤੇ ਸਾਧ ਸੰਗਤ ਜੀ, ਜਦੋਂ ਸੰਤਾਂ ਦੇ ਨਾਲ ਰਵਾਂਗੇ, ਮਾਨ ਕਰੋ ਸਭ ਚੂਰ, ਸਾਡਾ ਜੋ ਹੰਕਾਰ ਹੈ ਹੌਲੀ ਹੌਲੀ ਖਤਮ ਹੋ ਜਾਵੇਗਾ। ਕਿਉਂਕਿ ਸਾਡੇ ਰਸਤੇ ਦੇ ਵਿੱਚ ਜੋ ਹੰਕਾਰ ਹੈ ਬਹੁਤ ਵੱਡੀ ਰੁਕਾਵਟ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਾਧ ਸੰਗਤ ਜੀ, ਜਿਸ ਇਨਸਾਨ ਦੇ ਅੰਦਰ ਹੰਕਾਰ ਹੈ ਨਾ, ਉਹਨੂੰ ਪ੍ਰਮਾਤਮਾ ਮਿਲ ਹੀ ਨਹੀਂ ਸਕਦਾ। ਸਤਿਗੁਰਾਂ ਨੇ ਬਿਲਕੁਲ ਕੋਰੀ ਨਾ ਕੀਤੀ ਹੈ। ਪੁੱਤਰ ਕਲਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਜਬ ਹਮ ਹੋਤੇ ਤਬ ਤੂੰ ਨਾਹੀ, ਆਪਾ ਗਇਓ ਤਬ ਭਗਤ ਪਾਈ। ਕਿ ਭਾਈ ਜੇ ਰੱਬ ਨੂੰ ਮਿਲਣਾ ਆ, ਗਿਆਨ ਪ੍ਰਾਪਤ ਕਰਨਾ ਹੈ, ਤਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਣਾ ਅਹੰਕਾਰ ਖਤਮ ਕਰਨਾ, ਫਿਰ ਕਿਤੇ ਜਾ ਕੇ ਉਹ ਮਾਲਕ ਦੀ ਭਗਤੀ ਸ਼ੁਰੂ ਹੁੰਦੀ ਹੈ। ਸਾਧ ਸੰਗਤ ਜੀ, ਹੰਕਾਰ ਖਤਮ ਕਰਨ ਨਾਲ ਮਾਲਕ ਦੀ ਭਗਤੀ ਸ਼ੁਰੂ ਹੁੰਦੀ ਹੈ। ਅਗਲਾ ਪੈਂਡਾ ਵੀ ਬਹੁਤ ਹੈ।
ਇਹਦਾ ਮਤਲਬ ਇਹ ਹੈ ਸਾਧ ਸੰਗਤ ਜੀ ਕਿ ਜਿਨ੍ਹਾਂ ਦੇ ਅੰਦਰ ਹੰਕਾਰ ਹੈ, ਉਹਨਾਂ ਦੀ ਸਾਰੀ ਸੇਵਾ ਵਿਅਰਥ ਜਾ ਰਹੀ ਹੈ। ਸਾਧ ਸੰਗਤ ਜੀ, ਉਹ ਬਹੁਤ ਦੂਰ ਖੜੇ ਨੇ ਭਗਤੀ ਦੇ ਮਾਰਗ ਤੋਂ, ਜਿਨ੍ਹਾਂ ਦੇ ਅੰਦਰ ਥੋੜਾ ਜਿਹਾ ਵੀ ਹੰਕਾਰ ਹੈ। ਤੇ ਜੇ ਇਹ ਹੰਕਾਰ ਖਤਮ ਕਰਨਾ ਹੈ, ਸਤਸੰਗ ਦੇ ਵਿੱਚ ਆਈਏ, ਗੁਰਬਾਣੀ ਪੜ੍ਹੀਏ, ਨਾਮ ਸ਼ਬਦ ਜਪੀਏ, ਮਹਾਪੁਰਸ਼ਾਂ ਦੀ, ਗੁਰੂਆਂ ਦੀ, ਸਤਿਗੁਰਾਂ ਦੀ ਸਾਧ ਸੰਗਤ ਜੀ ਸੇਵਾ ਕਰੀਏ, ਉਹਨਾਂ ਦੇ ਚਰਨਾਂ 'ਚ ਰਹੀਏ, ਉਹਨਾਂ ਦੀ ਸ਼ਰਨ 'ਚ ਰਹੀਏ। ਸ੍ਰੇਸ਼ਟ ਪੁਰਸ਼ ਕਾ ਸੰਗ ਕਰ ਮਾਨ ਕਰੋ ਸਭ ਚੂਰ, ਮਨ ਹਸਤੀ ਸਕਲ ਜਰੋ ਪਾਪਨ ਕੋ ਜੋ ਮੂਰ। ਸਾਧ ਸੰਗਤ ਜੀ, ਜੇ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਕਰਾਂਗੇ, ਸਾਨੂੰ ਬਹੁਤ ਗਿਆਨ ਮਿਲੇਗਾ, ਸਾਡਾ ਜੋ ਹੰਕਾਰ ਹੈ ਉਹ ਖਤਮ ਹੋ ਜਾਵੇਗਾ। ਤੇ ਸਾਧ ਸੰਗਤ ਜੀ, ਇਹ ਜੋ ਮਨ ਦੀ ਹਸਤੀ ਹੈ ਨਾ, ਮਨ ਹਸਤੀ, ਕਿ ਮਨ ਆਪਣੇ ਆਪ ਨੂੰ ਬਹੁਤ ਵੱਡਾ ਸਮਝੀ ਬੈਠਾ ਕਿ ਭਾਈ ਮੇਰੇ ਵਰਗਾ ਕੋਈ ਕਥਾਵਾਚਕ ਨਹੀਂ ਹੈ, ਮੇਰੇ ਵਰਗਾ ਕੋਈ ਸਤਸੰਗੀ ਨਹੀਂ ਹੈ, ਮੇਰੇ ਵਰਗਾ ਕੋਈ ਡਾਕਟਰ ਨਹੀਂ ਹੈ, ਮੇਰੇ ਵਰਗਾ ਇੰਜੀਨੀਅਰ ਨਹੀਂ ਹੈ, ਮੇਰੇ ਵਰਗਾ ਕੋਈ ਲੀਡਰ ਨਹੀਂ, ਬਿਜ਼ਨਸਮੈਨ ਨਹੀਂ। ਤੇ ਸਾਧ ਸੰਗਤ ਜੀ, ਇਹ ਹੰਕਾਰ ਦੀਆਂ ਨਿਸ਼ਾਨੀਆਂ ਨੇ। ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਮਨ ਹਸਤੀ, ਇਹ ਜੋ ਮਨ ਦੀ ਹਸਤੀ ਹੈ, ਇਹ ਗੁਰਾਂ ਦੇ ਚਰਨਾਂ 'ਚ ਆ ਕੇ ਖਤਮ ਹੁੰਦੀ ਹੈ। ਮਨ ਹਸਤੀ ਸਕਲ ਜਰੋ ਪਾਪਨ ਕੋ ਜੋ ਮੂਰ। ਤੇ ਸਾਧ ਸੰਗਤ ਜੀ, ਮਨ ਹੀ ਪਾਪਾਂ ਦੀ ਜੜ ਹੈ। ਇਹ ਸਾਡਾ ਸਰੀਰ ਗਲਤ ਕੰਮ ਕਦੋਂ ਕਰਦਾ ਹੈ? ਜਦੋਂ ਮਨ ਸਾਧ ਸੰਗਤ ਜੀ ਇਹਨੂੰ ਆਗਿਆ ਦਿੰਦਾ ਹੈ, ਮਨ ਇਹਨੂੰ ਹੌਸਲਾ ਦਿੰਦਾ ਕਿ ਬੇਟਾ ਕਰਦੇ ਇਹ ਕੰਮ, ਦੇਖੀ ਜਾਏਗੀ। ਤੇ ਸਾਧ ਸੰਗਤ ਜੀ, ਪ੍ਰਮਾਤਮਾ ਰੋਕਦਾ ਵੀ ਅੰਦਰੋਂ ਆਵਾਜ਼ ਮਾਰ ਕੇ ਕਿ ਬੇਟਾ ਨਾ ਕਰ, ਗਲਤ ਕੰਮ ਹੈ, ਸਮਾਜ ਦੇ ਵਿੱਚ ਬਦਨਾਮੀ ਹੋਵੇਗੀ। ਪਰ ਇਨਸਾਨ ਸੁਣਦਾ ਮਨ ਦੀ ਹੈ, ਪ੍ਰਮਾਤਮਾ ਦੀ ਨਹੀਂ ਸੁਣਦਾ। ਤੇ ਜੋ ਸਤਸੰਗ 'ਚ ਜਾਂਦੇ ਨੇ, ਗੁਰਬਾਣੀ ਪੜ੍ਹਦੇ ਨੇ, ਸਤਸੰਗ ਜੋ ਪ੍ਰਮਾਤਮਾ ਦੀ ਆਵਾਜ਼ ਬੜੀ ਤੇਜ਼ ਹੁੰਦੀ ਹੈ, ਪ੍ਰਮਾਤਮਾ ਦੀ ਆਵਾਜ਼ ਸੁਣਦੇ ਨੇ। ਤੇ ਜਿਨ੍ਹਾਂ ਨੇ ਕਦੇ ਸਤਸੰਗ ਨਹੀਂ ਕੀਤੀ, ਸਾਧ ਸੰਗਤ ਜੀ, ਉਹਨਾਂ ਦੇ ਅੰਦਰ ਸ਼ੈਤਾਨ ਦੀ ਆਵਾਜ਼ ਬੜੀ ਤੇਜ਼ ਹੁੰਦੀ ਹੈ, ਪ੍ਰਮਾਤਮਾ ਬੜੀ ਹੌਲੀ ਆਵਾਜ਼ 'ਚ ਸਾਧ ਸੰਗਤ ਜੀ ਆਵਾਜ਼ ਆਉਂਦੀ ਹੈ। ਆਵਾਜ਼ ਸਾਰਿਆਂ ਨੂੰ ਹੀ ਪੈਂਦੀ ਹੈ, ਚਾਹੇ ਚੰਗਾ ਕਰਮ ਕਰੀਏ, ਚਾਹੇ ਮਾੜਾ ਕਰਮ ਕਰੀਏ। ਤੇ ਸਤਿਗੁਰਾਂ ਨੇ ਫਰਮਾਇਆ ਕਿ ਭਾਈ ਇਹ ਜੋ ਮਨ ਹੈ ਨਾ, ਇਹ ਪਾਪਾਂ ਦੀ ਜੜ ਹੈ, ਲੜਾਈ ਦੀ ਜੜ ਹੈ। ਸਾਧ ਸੰਗਤ ਜੀ, ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਸਾਧ ਸੰਗਤ ਜੀ ਸਾਰੀ ਉਮਰ ਹੁਣ ਜੇਲ੍ਹਾਂ 'ਚ ਕੱਟਣੀ ਹੈ, ਤੇ ਜੇ ਕਦੇ ਆਪਾਂ ਸਾਧ ਸੰਗਤ ਜੀ ਉਹਨਾਂ ਦੇ ਮਨ ਦੀ ਹਾਲਤ ਜਾਣੀਏ, ਉਹਨਾਂ ਦੇ ਜਿਹੜੇ ਵਿਚਾਰ ਜਾਣੀਏ, ਜੋ ਵੀ ਅਖਬਾਰਾਂ 'ਚ ਛਪਦੇ ਨੇ ਕਿ ਭਾਈ ਜੋ ਕੁਝ ਹੋਇਆ ਮਨ ਦੀ ਵਜ੍ਹਾ ਕਰਕੇ ਹੋਇਆ, ਕਿ ਭਾਈ ਉਹ ਮਨ ਨੂੰ ਕਾਬੂ ਨਹੀਂ ਕਰ ਸਕੇ। ਮਨ 'ਚ ਲਾਲਚ ਸੀ ਤਾਂ ਪੈਸੇ ਲੈਂਦੇ ਫੜੇ ਗਏ, ਰਿਸ਼ਵਤ ਲੈਂਦੇ। ਮਨ 'ਚ ਗੁੱਸਾ ਸੀ ਸਾਧ ਸੰਗਤ ਜੀ, ਲੜਾਈ ਝਗੜੇ 'ਚ ਫਸ ਗਏ। ਮਨ 'ਚ ਹੰਕਾਰ ਸੀ ਸਾਧ ਸੰਗਤ ਜੀ, ਦਵੈਸ਼ ਦੇ ਵਿੱਚ ਫਸ ਗਏ। ਐਸੇ ਕਰਕੇ ਜੋ ਪਾਪਾਂ ਦੀ ਜੜ ਹੈ ਉਹ ਸਾਡਾ ਮਨ ਹੀ ਹੈ ਭਾਈ, ਮਨ ਨੂੰ ਕਾਬੂ ਕਰਨਾ। ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਪਾਪਨ ਕੋ ਜੋ ਮੂਰ। ਤੇ ਪ੍ਰੇਮਾ ਭਗਤੀ ਕਰਕੇ ਸਾਧ ਸੰਗਤ ਜੀ ਆਪਾਂ ਆਪਣੇ ਪਾਪਾਂ ਨੂੰ ਖਤਮ ਕਰ ਸਕਦੇ ਹਾਂ, ਸਮਾਜ ਦੀ ਸੇਵਾ ਕਰਕੇ, ਮਾਨਵਤਾ ਦੀ ਸੇਵਾ ਕਰਕੇ, ਗੁਰੂ ਦੀ ਸੇਵਾ ਕਰਕੇ।
ਸਾਹਿਬ ਸੇਤੀ ਪ੍ਰੇਮ ਕਰ ਰਸਾਤਲ ਸਹਿਜਾ ਬਚ, ਕੇ ਬੇਟਾ ਪ੍ਰੇਮ ਭਾਸ਼ਾ ਜੋ ਹੈ ਉਹ ਪ੍ਰਮਾਤਮਾ ਨੂੰ ਬੜੀ ਸੌਖੀ ਸਮਝ ਆਉਂਦੀ ਹੈ। ਸਾਧ ਸੰਗਤ ਜੀ, ਉਹਨੂੰ ਸਾਡੇ ਤੋਂ ਕੋਈ ਪਦਾਰਥ ਨਹੀਂ ਚਾਹੀਦੇ, ਕੋਈ ਪੈਸਾ ਨਹੀਂ ਚਾਹੀਦਾ, ਕੋਈ ਧੂਪ ਅਗਰਬੱਤੀ ਨਹੀਂ ਚਾਹੀਦੀ। ਉਹਨੂੰ ਸਿਰਫ ਇੱਕੋ ਚੀਜ਼ ਚਾਹੀਦੀ, ਉਹ ਹੈ ਸਾਡਾ ਪਿਆਰ, ਉਹ ਹੈ ਸਾਡੀ ਭਾਵਨਾ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਭਾਈ ਜੇ ਪਾਪਾਂ ਤੋਂ ਬਚਣਾ ਹੈ, ਜੇ ਆਪਾਂ ਨਰਕਾਂ ਦਾ ਭਾਗੀ ਨਹੀਂ ਬਣਨਾ, ਜ਼ਿੰਦਗੀ ਸਵਾਰਨੀ, ਇਸ ਧਰਤੀ ਤੇ ਵੀ ਸਵਰਗ ਬਣਾ ਦੇਣਾ ਹੈ, ਤਾਂ ਸਾਧ ਸੰਗਤ ਜੀ ਸੰਤਾਂ ਦੀ ਗੱਲਾਂ ਨੂੰ ਮੰਨੀਏ, ਸੰਤਾਂ ਦੇ ਵਚਨ ਮੰਨੀਏ। ਗੁਰੂ ਗੁਰ ਮਨ ਮੈਂ ਰਟਨ ਕਰ ਮੁਖ ਸੈ ਬੋਲ ਤੂੰ ਸੱਚ, ਕਿ ਭਾਈ ਮਨ 'ਚ ਗੁਰਾਂ ਦੇ ਵਚਨ ਵਸਾ, ਗੁਰੂ ਨੂੰ ਯਾਦ ਰੱਖਿਆ ਕਰ। ਤੇ ਭਾਈ ਇਸ ਮੁਖ ਤੋਂ ਜਦੋਂ ਵੀ ਬੋਲਣਾ ਹੈ, ਆਪਾਂ ਸੱਚ ਹੀ ਬੋਲਣਾ, ਝੂਠ ਨਹੀਂ ਬੋਲਣਾ, ਕਿਸੇ ਨੂੰ ਬੁਰਾ ਨਹੀਂ ਕਹਿਣਾ। ਸੰਤਨ ਕੇ ਦੁਆਰੇ ਪਰੋ ਹੋਵੇ ਪਰਮ ਆਨੰਦ। ਸੰਤ ਚੀ ਸੰਗਤ ਸੰਤ ਕਥਾਰਸ ਸੰਤ ਪ੍ਰੇਮ ਆਜੇ ਦੀਜੇ ਦੇਵਾ ਦੇਵ। ਸਾਧ ਸੰਗਤ ਜੀ, ਸਾਰੀ ਦੁਨੀਆ ਦੁਖੀ ਹੈ ਤੇ ਸਾਰੇ ਆਨੰਦ ਦੀ ਭਾਲ ਦੇ ਵਿੱਚ ਨੇ, ਤੇ ਸਤਿਗੁਰਾਂ ਨੇ ਅੱਜ ਰਸਤਾ ਦਿਖਾਇਆ ਹੈ ਕਿ ਬੇਟਾ ਜੇ ਸੱਚਾ ਆਨੰਦ ਪ੍ਰਾਪਤ ਕਰਨਾ ਹੈ ਤਾਂ ਭਾਈ ਸੰਤਨ ਕੇ ਦੁਆਰੇ ਪਰੋ, ਕਿ ਗੁਰੂਆਂ ਦੇ ਦਰਬਾਰੇ ਜਾਓ, ਗੁਰੂਆਂ ਦੇ ਚਰਨੀ ਲੱਗੋ ਤੇ ਸਾਧ ਸੰਗਤ ਜੀ ਪਰਮ ਆਨੰਦ ਅਵਸਥਾ ਦੇ ਵਿੱਚ ਪਹੁੰਚ ਜਾਵਾਂਗੇ। ਸਾਧ ਸੰਗਤ ਜੀ, ਅੱਜ ਸਤਿਗੁਰਾਂ ਨੇ ਗੱਲ ਸ਼ੁਰੂ ਕੀਤੀ ਸੀ ਗੁਰਮੁਖ ਦੁਆਰਾ ਨਾਦ ਸੁਣ, ਪਰਮ ਆਨੰਦ ਅਵਸਥਾ 'ਚ ਜਿਹੜਾ ਅਨਹਦ ਨਾਦ ਸੁਣਾਈ ਦਿੰਦਾ ਨਾ, ਉਸ ਤੋਂ ਗੱਲ ਸ਼ੁਰੂ ਕੀਤੀ ਤੇ ਸਤਿਗੁਰਾਂ ਨੇ ਅੱਜ ਸਮਾਪਤੀ ਵੀ ਉੱਥੋਂ ਹੀ ਕੀਤੀ ਹੈ। ਸੰਤਨ ਕੇ ਦੁਆਰੇ ਪਰੋ ਹੋਵੇ ਪਰਮ ਆਨੰਦ, ਕਿ ਬੇਟਾ ਇਹ ਸੰਸਾਰ ਦੁੱਖਾਂ ਦਾ ਘਰ ਹੈ, ਸੁੱਖ ਮੰਗੈ ਦੁੱਖ ਆਗੇ ਆਵਤ। ਤੇ ਜੇ ਸੱਚਾ ਸੁੱਖ ਲੈਣਾ ਆ ਭਾਈ ਪ੍ਰਮਾਤਮਾ ਦੇ ਦਰਬਾਰ 'ਚ ਮਿਲੇਗਾ, ਤੇ ਪ੍ਰਮਾਤਮਾ ਦੇ ਦਰਬਾਰ ਤੱਕ ਲੈ ਕੇ ਕੌਣ ਜਾਵੇਗਾ? ਸੱਚਾ ਗੁਰੂ। ਸੰਤਨ ਕੇ ਦੁਆਰੇ ਪਰੋ ਹੋਵੇ ਪਰਮ ਆਨੰਦ, ਕਹਿ ਰਵਿਦਾਸ ਭਗਵਾਨ ਕੇ ਗਾਵੋ ਮਨ ਮੈਂ ਛੰਦ। ਕਿ ਭਾਈ ਭਜਨ ਬੰਦਗੀ ਕਰ, ਮਨ ਤੋਂ ਪ੍ਰਮਾਤਮਾ ਦਾ ਸਿਮਰਨ ਕਰ, ਤੇ ਸਾਧ ਸੰਗਤ ਜੀ ਪਰਮ ਆਨੰਦ ਅਵਸਥਾ ਦੇ ਵਿੱਚ ਪਹੁੰਚ ਜਾਵਾਂਗੇ। ਤੇ ਬੇਨਤੀ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਨੂੰ ਕੋਈ ਅਡੰਬਰ ਪਖੰਡ ਕਰਨ ਵਾਸਤੇ ਨਹੀਂ ਕਿਹਾ, ਕੋਈ ਧੂਪ ਜੋਤ ਅਗਰਬੱਤੀ ਵਰਤ ਕੁਛ ਨਹੀਂ ਕਿਹਾ। ਅੱਜ ਸਤਿਗੁਰਾਂ ਨੇ ਸਾਨੂੰ ਇੱਕੋ ਹੀ ਗੱਲ ਸਮਝਾਈ ਹੈ ਕਿ ਬੇਟਾ ਗੁਰਮੁਖ ਦੁਆਰਾ ਨਾਦ ਸੁਣ ਹਿਰਦੇ ਮਹਿਲ ਅਬੂਝ, ਸੁਰਤ ਧਰੋ ਮਤ ਉਪਜੈ ਨੇਤਰੀ ਹੋਵੈ ਸੂਝ, ਮਿਲੇ ਨਾ ਸਤਿਗੁਰ ਸ਼ਬਦ ਤੋਹੇ ਅੰਤਰ ਪਰੀ ਹੈ ਦੂਜ। ਕਿ ਬੇਟਾ ਜਦੋਂ ਤੱਕ ਸਾਨੂੰ ਗੁਰੂ ਦਾ ਮੰਤਰ ਨਹੀਂ ਮਿਲਦਾ ਤੇ ਆਪਾਂ ਉਸ ਮੰਤਰ ਦੀ ਕਮਾਈ ਨਹੀਂ ਕਰਦੇ, ਸਾਧ ਸੰਗਤ ਜੀ ਸਾਨੂੰ ਅੰਦਰ ਦਾ ਕੋਈ ਗਿਆਨ ਪ੍ਰਾਪਤ ਨਹੀਂ ਹੋਣਾ। ਤੇ ਜਿੰਨੇ ਵੀ ਗੁਰੂ ਨੇ ਭਾਈ ਉਹਨਾਂ ਨੇ ਅੰਦਰੋਂ ਹੀ ਪ੍ਰਮਾਤਮਾ ਪ੍ਰਾਪਤ ਕੀਤਾ। ਤੇ ਆਓ ਸਾਧ ਸੰਗਤ ਜੀ, ਸਤਿਗੁਰਾਂ ਨੇ ਰਸਤਾ ਦਿਖਾਇਆ ਸੰਤਨ ਕੇ ਦੁਆਰੇ ਪਰੋ, ਕਿ ਭਾਈ ਸੰਤਾਂ ਨਾਲ ਜੁੜੀਏ। ਹੋਵੇ ਪਰਮ ਆਨੰਦ ਕਹਿ ਰਵਿਦਾਸ ਭਗਵਾਨ ਕੈ ਗਾਵੋ ਮਨ ਮੈਂ ਛੰਦ, ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਦੀ ਭਜਨ ਬੰਦਗੀ ਕਰਿਆ ਕਰੋ। ਕੰਮ ਧੰਦਾ ਕਰਦੇ, ਮਾਤਾ ਪਿਤਾ ਦੀ ਸੇਵਾ ਕਰਦੇ, ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ, ਜਦੋਂ ਵੀ ਯਾਦ ਆ ਜਾਵੇ ਉਦੋਂ ਹੀ ਸਾਧ ਸੰਗਤ ਜੀ ਨਾਮ ਸ਼ਬਦ ਜਪੀਏ, ਅੰਮ੍ਰਿਤ ਵੇਲਾ ਸੰਭਾਲ ਲਈਏ, ਸੰਧਿਆ ਵੇਲੇ ਵੀ ਸਾਧ ਸੰਗਤ ਜੀ ਗੁਰਾਂ ਦੇ ਕੋਲ ਬੈਠਿਆ ਕਰੀਏ, ਅੰਮ੍ਰਿਤ ਬਾਣੀ ਦਾ ਜਾਪ ਕਰੀਏ, ਸੋਹੰਗ ਸਤਨਾਮ ਦਾ ਜਾਪ ਕਰੀਏ।
ਤੇ ਸਾਧ ਸੰਗਤ ਜੀ, ਜਿੰਨਾ ਕੁ ਹੋ ਸਕੇ ਅਭਿਆਸ ਕਰੀਏ, ਆਉਣ ਵਾਲੇ ਸਮੇਂ ਦੇ ਵੀ ਸਾਧ ਸੰਗਤ ਜੀ ਅਭਿਆਸ ਵਧੇਗਾ ਤੇ ਸਾਨੂੰ ਅੰਦਰ ਕੁਝ ਦਿਖਾਈ ਵੀ ਦੇਗਾ ਤੇ ਸੁਣਾਈ ਵੀ ਦੇਗਾ। ਸੋ ਇੰਨੀ ਕੁ ਬੇਨਤੀ ਅੱਜ ਦੀ ਪ੍ਰਵਾਨ ਕਰਨਾ। ਸਾਧ ਸੰਗਤ ਜੀ, ਸਤਿਗੁਰਾਂ ਨੇ ਬੜੀ ਕਿਰਪਾ ਕੀਤੀ। ਅੱਜ ਜੋ ਅਨਹਦ ਨਾਦ ਹੈ ਸਾਧ ਸੰਗਤ ਜੀ, ਜਿਹਦੇ ਨਾਲ ਅਸੀਂ ਜਨਮ ਤੋਂ ਪਹਿਲਾਂ ਹੀ ਜੁੜੇ ਹੁੰਦੇ ਹਾਂ, ਤੇ ਧਰਤੀ ਤੇ ਜਦੋਂ ਅਸੀਂ ਪੈਦਾ ਹੁੰਦੇ ਹਾਂ ਸਾਧ ਸੰਗਤ ਜੀ, ਸਾਡੀ ਜੋ ਲਿਵ ਹੈ ਉਹ ਟੁੱਟ ਜਾਂਦੀ ਹੈ। ਇਹੀ ਉਹ ਅਨਹਦ ਨਾਦ ਹੈ ਸਾਧ ਸੰਗਤ ਜੀ, ਜੋ ਬੱਚੇ ਨੂੰ ਸੁਣਾਈ ਦੇ ਰਿਹਾ ਹੁੰਦਾ। ਤੇ ਐਸੇ ਹੀ ਅਨਹਦ ਨਾਦ ਤੱਕ ਆਪਾਂ ਪਹੁੰਚਣਾ ਆ। ਤੇ ਵੱਜ ਕਿੱਥੇ ਰਿਹਾ ਸਾਧ ਸੰਗਤ ਜੀ? ਸਾਡੇ ਅੰਦਰ ਹੀ ਵੱਜ ਰਿਹਾ ਹੈ। ਤੇ ਉਸ ਨਾਦ ਤੱਕ ਲੈ ਕੇ ਕੌਣ ਜਾਵੇਗਾ? ਪੂਰਾ ਗੁਰੂ, ਪੂਰੇ ਗੁਰੂ ਦੀ ਬਾਣੀ ਤੇ ਪੂਰੇ ਗੁਰੂ ਦਾ ਗੁਰਮੰਤਰ। ਇਸ ਕਰਕੇ ਭਾਈ ਕਰਮਾਂ ਵਾਲਿਓ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਪੜ੍ਹਦੇ ਹੋ, ਗੁਰਾਂ ਦੇ ਨਾਲ ਜੁੜੇ ਹੋ। ਸੋ ਭਾਈ ਇਸੇ ਤਰ੍ਹਾਂ ਜੁੜੇ ਰਹੋ, ਪੜ੍ਹੋ, ਜੁੜੋ, ਸੰਘਰਸ਼ ਕਰੋ। ਬਾਬਾ ਸਾਹਿਬ ਨੇ ਕਿਹਾ ਸੀ, ਇਹੀ ਬਾਬਾ ਸਾਹਿਬ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਸਤ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ, ਰਵਿਦਾਸ ਕਹੈ ਬਿਨ ਵਿਦਿਆ ਨਰਕੋ ਜਾਨ ਜਾਨ। ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਮਖੀਰਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਭਸੈ ਰਵਿਦਾਸ ਰਹਿ ਪ੍ਰਸੰਨ। ਸੋ ਭਾਈ ਇੰਨੀ ਕੁ ਬੇਨਤੀ ਪ੍ਰਵਾਨ, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। ਸਤਨਾਮ ਸਤਨਾਮ ਸੋਹੰ ਸਤਨਾਮ ਜੀ।